Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਖਾਸ ਦੀਵਾਲੀ ਦਾ ਮਹੀਨਾ ਸ਼ੁਰੂ ਹੋ ਚੁੱਕਾ ਆ। ਦੀਵਾਲੀ ਦੀਵਾਲੀ ਦੇ ਜਿਹੜਾ ਮਹੀਨਾ ਸ਼ੁਰੂ ਹੋ ਚੁੱਕਾ, ਇਸ ਮਹੀਨੇ ਦੇ ਵਿੱਚ ਹਰ ਇੱਕ ਚੀਜ਼, ਹਰ ਇੱਕ ਉਪਾਅ, ਢਾਲਾ, ਮੰਤਰ ਜਾਪ, ਕੋਈ ਵੀ ਚੀਜ਼ ਹੈ ਜਿਹੜੀ ਬਹੁਤ ਜਲਦੀ ਅਸਰ ਕਰਦੀ ਹੈ। ਤਾਂ ਦੋਸਤੋ, ਅੱਜ ਦਾ ਜੋ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜੇ ਕਿ ਬਹੁਤ ਜ਼ਿਆਦਾ ਜਿਨ੍ਹਾਂ ਦੇ ਉੱਤੇ ਪੈਸੇ ਦੀ, ਜਿਨ੍ਹਾਂ ਨੂੰ ਪੈਸੇ ਦੀ ਤੰਗੀ ਰਹਿੰਦੀ ਹੈ, ਗਰੀਬੀ ਹੈ ਬਹੁਤ ਜ਼ਿਆਦਾ, ਉਹਨਾਂ ਲਈ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ। ਇਹ ਢਾਲਾ ਬਹੁਤ ਜ਼ਬਰਦਸਤ ਆ, ਇਹ ਦੀਵਾਲੀ ਦੇ ਮਹੀਨੇ 'ਚ ਕਰਨਾ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ, ਇਹ ਜਿਹੜਾ ਦੀਵਾਲੀ ਦੇ ਮਹੀਨੇ ਦੇ ਵਿੱਚ ਢਾਲੇ ਦੇ ਬਾਰੇ, ਜਿਹੜਾ ਗਰੀਬੀ ਨੂੰ ਦੂਰ ਕਰਦਾ ਆ। ਗਰੀਬੀ ਇਹ ਉਹਨਾਂ ਵਾਸਤੇ ਹੈ ਜਿਹੜੇ ਗਰੀਬ ਹੈਗੇ ਆ, ਪੈਸੇ ਦੀ ਬਹੁਤ ਤੰਗੀ ਹੈ, ਪੈਸਾ ਆਉਂਦਾ ਨਹੀਂ ਕਿਸੇ ਪਾਸੋਂ ਤੇ ਪੈਸੇ ਦੀ ਬਰਕਤ ਬਿਲਕੁਲ ਨਹੀਂ ਹੈਗੀ। ਔਰ ਕਈ ਲੋਕ ਐਸੇ ਆ ਜਿਨ੍ਹਾਂ ਦੀ ਬਰਕਤ ਖੋਈ ਗਈ ਹੈ, ਜਿਨ੍ਹਾਂ ਤੋਂ ਬਰਕਤ ਖੋਈ ਹੈ ਜਾਂ ਬਰਕਤ ਦਾ ਬੰਨਣ ਕੀਤਾ ਹੋਇਆ ਹੈ ਜਾਂ ਪੈਸੇ ਦੀ ਬੰਨਣ ਕੀਤਾ ਹੋਇਆ, ਤੇ ਇਹ ਜਿਹੜਾ ਢਾਲਾ ਹੈ ਇਹ ਸਾਰੇ ਕੰਮ ਨੂੰ ਪੂਰਾ ਕਰ ਦੇਗਾ। ਸੋ ਦੋਸਤੋ, ਇਸ ਢਾਲੇ ਦੇ ਵਿੱਚ ਇੰਨੀ ਕੁ ਪਾਵਰ ਆ, ਇਹ ਜਿਹੜਾ ਢਾਲਾ ਬਹੁਤ ਪਿੱਛੋਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਆ, ਪਰ ਇਹ ਢਾਲੇ ਲੁਪਤ ਹੋਣ ਕਰਕੇ ਨਹੀਂ ਕੋਈ ਦੱਸ ਸਕਿਆ। ਸੋ ਅਸੀਂ ਤੁਹਾਨੂੰ ਇਸ ਢਾਲੇ ਦੇ ਨਾਲ ਜਾਗਰੂਕ ਕਰਾਉਣ ਲੱਗੇ ਹਾਂ ਤੇ ਇਸ ਢਾਲੇ ਨੂੰ ਜ਼ਰੂਰ ਕਰਕੇ ਦੇਖਿਓ, ਇਹਦਾ ਰਿਜ਼ਲਟ ਬੜਾ ਵਧੀਆ ਆ। ਜਦੋਂ ਤੁਸੀਂ ਕੀਤਾ, ਇਹਦਾ ਰਿਜ਼ਲਟ ਉਸ ਮਹੀਨੇ 'ਚ ਹੀ ਨਜ਼ਰ ਆਉਣਾ ਤੁਹਾਨੂੰ, ਜਿਹੜੇ ਦਿਨ 'ਚ ਤੁਸੀਂ ਕੀਤਾ ਹੋਊਗਾ। ਕਿਉਂ ਕਰਕੇ ਇਹ ਹੁਣ ਜਿਸ ਤਰ੍ਹਾਂ ਦੱਸਿਆ ਕਿ ਦੀਵਾਲੀ ਆ ਗਈ ਹੈ, ਹੁਣ ਦੀਵਾਲੀ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ। ਅੱਜ ਪਹਿਲਾ ਦਿਨ ਹੋ ਗਿਆ ਹੈ ਦੀਵਾਲੀ ਦਾ ਮਹੀਨਾ ਸ਼ੁਰੂ ਹੋਏ ਨੂੰ, ਪਹਿਲੀ ਤਰੀਕ ਤੋਂ ਇਹ ਹੁਣ ਦੀਵਾਲੀ ਦੇ ਜਿਹੜਾ ਪੂਰਾ ਮਹੀਨਾ ਜਾਣਾ, ਦੀਵਾਲੀ ਤੋਂ ਬਾਅਦ ਤੱਕ ਵੀ ਇਹ ਮਹੀਨਾ ਜਿਹੜਾ ਆ ਇਹ ਢਾਲਿਆਂ ਦੇ ਵਿੱਚ ਹੀ ਚੱਲਣਾ ਆ, ਜਿਹੜਾ ਅਸਰ ਕਰਦਾ ਪੂਰਾ। ਤੁਸੀਂ ਮੰਤਰ ਕਰ ਲਓ, ਜਾਪ ਕਰ ਲਓ, ਇਸ ਮਹੀਨੇ ਪੂਰੀ ਜਿਹੜੀ ਹੈ ਉਹਦੀ ਪੂਰਨ ਸਿੱਧੀ ਵੀ ਮਿਲਦੀ ਹੈ, ਪੂਰਨ ਉਹਦਾ ਰਿਜ਼ਲਟ ਮਿਲਦਾ ਆ। ਸੋ ਦੋਸਤੋ, ਤੁਸੀਂ ਇਸ ਢਾਲੇ ਨੂੰ ਕਰ ਲੈਣਾ। ਤੰਗੀ ਤੁਹਾਨੂੰ ਦੱਸ ਦਿੱਤਾ ਵੀ ਜਿਹੜੀ ਤੁਹਾਡੀ ਪਿੱਛੋਂ ਚੱਲਦੀ ਆ ਰਹੀ ਹੋਵੇ ਜਾਂ ਕੋਈ ਨਵੀਂ ਪਈ ਹੋਵੇ ਜਾਂ ਕੋਈ ਹੋਰ ਰੁਕਾਵਟ ਪਈ ਹੋਵੇ, ਕਿਸੇ ਤਰ੍ਹਾਂ ਦੀ ਤੰਗੀ ਹੋਵੇ, ਤੁਸੀਂ ਇਸ ਢਾਲੇ ਨੂੰ ਜ਼ਰੂਰ ਕਰ ਲੈਣਾ। ਕਿਉਂ ਕਰਕੇ ਇਹ ਢਾਲਾ ਜਿਹੜਾ ਆ, ਇਹ ਹੁਣ ਦੁਬਾਰਾ ਤੁਸੀਂ ਕਿਸੇ ਨੇ ਅੱਜ ਤੱਕ ਦਿੱਤਾ ਤਾਂ ਨਹੀਂ ਇਹ ਢਾਲਾ, ਹੋ ਸਕਦਾ ਪੁਰਾਣਿਆਂ ਸਮੇਂ 'ਚ ਬਜ਼ੁਰਗਾਂ ਨੇ, ਕੋਈ ਸਿਆਣਿਆਂ ਨੇ ਦਿੱਤਾ ਹੋਵੇ, ਅੱਜ ਤੁਹਾਨੂੰ ਦੇਣ ਜਾ ਰਿਹਾ। ਤੁਸੀਂ ਪਹਿਲਾਂ ਤਾਂ ਢਾਲਾ ਸੁਣ ਲਓ ਕੀ ਕਰਨਾ ਆ, ਚੰਗੀ ਤਰ੍ਹਾਂ ਇਹਨੂੰ ਨੋਟ ਕਰ ਲੈਣਾ ਆਪਣੇ ਕੋਲ, ਤੁਸੀਂ ਚਾਹੇ ਕਾਪੀ ਪੈਨ ਲੈ ਕੇ ਇਹਨੂੰ ਨੋਟ ਵੀ ਕਰ ਲੈਣਾ। ਠੀਕ ਹੈ ਜੀ। ਤੁਸੀਂ ਕੀ ਕਰਨਾ, ਤੁਸੀਂ ਚਾਰ ਦਾਣੇ ਕਾਲੀ ਮਿਰਚ ਦੇ ਲੈ ਲੈਣੇ ਆ, ਠੀਕ ਹੈ।
ਚਾਰ ਦਾਣੇ ਕਾਲੀ ਮਿਰਚ ਦੇ ਲੈ ਲੈਣੇ ਆ। ਸਵੇਰੇ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਦੋਂ ਉੱਠਣਾ, ਇਹ ਢਾਲਾ ਵੈਸੇ ਸ਼ਨੀਵਾਰ ਆ ਜਿਹੜਾ ਸ਼ਨੀਵਾਰ ਆਉਣਾ ਉਦਣ ਕਰਨਾ, ਦੀਵਾਲੀ ਵਾਲੇ ਜਿਹੜਾ ਦੀਵਾਲੀ ਦੇ ਮਹੀਨੇ 'ਚ ਸ਼ਨੀਵਾਰ, ਪਹਿਲਾ ਸ਼ਨੀਵਾਰ ਆਉਣਾ, ਠੀਕ ਹੈ। ਸ਼ਨੀਵਾਰ ਵਾਲੇ ਦਿਨ ਜਿਹੜੀਆਂ ਸੱਤ ਜਿਹੜੇ ਕਾਲੀਆਂ ਮਿਰਚਾਂ ਦੇ ਚਾਰ ਦਾਣੇ ਆ ਸਿਰ ਤੋਂ ਵਾਰ ਲੈਣੇ ਆ ਪੁੱਠੇ, ਠੀਕ ਹੈ, ਪੁੱਠੇ ਘੁਮਾ ਕੇ ਸਵੇਰ ਨੂੰ ਸੁੱਤਿਆਂ ਪਿਆਂ ਜਦੋਂ ਤੁਸੀਂ ਸੁੱਤੇ ਉੱਠਣਾ, ਕੋਈ ਮੂੰਹ ਹੱਥ ਨਹੀਂ ਧੋਣਾ, ਸਭ ਤੋਂ ਪਹਿਲਾਂ ਇਹੀ ਕੰਮ ਕਰ ਲੈਣਾ, ਤਲੀ 'ਤੇ ਰੱਖ ਲੈਣੇ ਆ। ਤਲੀ 'ਤੇ ਚਾਰ ਦਾਣੇ ਕਾਲੀ ਮਿਰਚ ਦੇ ਰੱਖ ਕੇ ਮਾਤਾ ਕਾਲੀ ਨੂੰ ਯਾਦ ਕਰ ਲੈਣਾ, ਠੀਕ ਹੈ, ਕਿ ਮਾਤਾ ਕਾਲੀ ਜਿਹੜੀ ਵੀ ਮੇਰੇ ਉੱਤੇ ਦਲਿੱਦਰਤਾ ਪਈ ਹੋਈ ਹੈ, ਜੋ ਵੀ ਸਾਡੇ ਘਰ 'ਚ ਦਲਿੱਦਰਤਾ, ਇਹ ਦਲਿੱਦਰਤਾ ਅੱਜ ਦੂਰ ਕਰ ਦੇ। ਸਿਰ ਤੋਂ ਘੁਮਾ ਲੈਣੇ ਪੁੱਠੇ, ਤੁਸੀਂ ਜਾ ਕੇ ਵਾਸ਼ਰੂਮ 'ਚ ਚਲੇ ਜਾਣਾ, ਟੋਇਲਟ ਦੇ ਵਿੱਚ ਜਾ ਕੇ ਇਹ ਜਿਹੜੇ ਚਾਰ ਦਾਣੇ ਆ ਰੋੜ ਦੇਣੇ ਆ, ਰੋੜ ਕੇ ਉੱਤੋਂ ਪਾਣੀ ਪਾ ਦੇਣਾ, ਫਲੱਸ਼ ਕਰ ਦੇਣਾ, ਠੀਕ ਹੈ। ਜਿਹੜੇ ਇਹ ਚਾਰ ਦਾਣੇ ਆ ਬਿਲਕੁਲ ਪੂਰੀ ਚੰਗੀ ਤਰ੍ਹਾਂ ਫਲੱਸ਼ ਕਰ ਦੇਣਾ, ਪਾਣੀ 'ਚ ਡੁੱਬ ਜਾਣੇ ਚਾਹੀਦੇ ਆ, ਉੱਪਰ ਤੈਰਦੇ ਨਹੀਂ ਨਜ਼ਰ ਆਉਣੇ ਚਾਹੀਦੇ। ਚਾਹੇ ਦੁਬਾਰਾ ਦੁਬਾਰਾ ਫਲੱਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਅੰਦਰ ਭੇਜ ਦੇਣੇ ਹੈ ਗਟਰ ਦੇ ਵਿੱਚ। ਤੁਸੀਂ ਦੇਖਣਾ, ਤੁਸੀਂ ਇਹ ਜਿੱਦਾਂ ਇਹ ਸ਼ਨੀਵਾਰ ਕੀਤਾ, ਫਿਰ ਉਸ ਤੋਂ ਬਾਅਦ ਅਗਲੇ ਸ਼ਨੀਵਾਰ ਕਰ ਲਿਓ। ਇਹ ਆਹ ਇਹ ਮਹੀਨੇ ਦੇ ਜਿਹੜੇ ਚਾਰ ਸ਼ਨੀਵਾਰ ਆਉਣੇ ਆ ਜਾਂ ਚਾਰ ਜਿੰਨੇ ਵੀ ਆਏ, ਤੁਸੀਂ ਉਹਦੇ ਵਿੱਚ ਕਰ ਲੈਣਾ। ਇਹਦਾ ਰਿਜ਼ਲਟ ਦੇਖਿਓ, ਚਾਰ ਜਿਹੜੇ ਪਹਿਲੇ ਕੀਤੇ 'ਤੇ ਹੀ ਪਤਾ ਲੱਗ ਜੂਗਾ ਤੁਹਾਨੂੰ। ਜਿਹੜੇ ਚਾਰ ਆ ਬਾਕੀ ਦੇ ਤਿੰਨ ਹੈਗੇ ਉਹ ਵੀ ਜ਼ਰੂਰ ਕਰ ਦਿਓ, ਕਿਉਂ ਕਰਕੇ ਆਉਣ ਇਹ ਸਾ ਪੂਰਾ ਸਾਲ ਦਾ ਰਿਜ਼ਲਟ ਦਿੰਦੇ ਆ। ਫਿਰ ਪੂਰਾ ਇੱਕ ਸਾਲ ਤੰਗੀ ਨਹੀਂ ਰਹਿੰਦੀ, ਪੈਸਾ ਬਹੁਤ ਜ਼ਿਆਦਾ ਆਉਂਦਾ ਆ, ਬਰਕਤ ਪੈ ਜਾਂਦੀ ਹੈ ਘਰ ਦੇ ਵਿੱਚੋਂ। ਘਰ 'ਚੋਂ ਪੈਸਾ ਧੇਲਾ ਕਿਤੇ ਫਸਿਆ ਹੋਵੇ ਤਾਂ ਵੀ ਉਹ ਵੀ ਨਿਕਲ ਆਉਂਦਾ ਆ, ਤਾਂ ਪੈਸਾ ਨਹੀਂ ਰੁਕੂਗਾ। ਤੁਸੀਂ ਕਰਕੇ ਦੇਖਿਓ, ਸਾਡਾ ਇਹ ਢਾਲਾ ਬਹੁਤ ਅਜਮਾਇਆ ਹੋਇਆ ਢਾਲਾ ਹੈ ਦੋਸਤੋ। ਤੁਹਾਨੂੰ ਇਹ ਢਾਲੇ ਅਜਮਾਏ ਹੀ ਦਿੱਤੇ ਜਾਂਦੇ ਆ। ਸੋ ਇਹ ਪ੍ਰਾਚੀਨ ਬਜ਼ੁਰਗਾਂ ਦੇ ਦਿੱਤੇ ਹੋਏ ਢਾਲੇ ਤੁਹਾਨੂੰ ਦੇਣ ਜਾ ਰਹੇ ਆ। ਇਹਦਾ ਫਾਇਦਾ ਤੁਸੀਂ ਵੀ ਲੈ ਸਕਦੇ ਹੋ, ਕੋਈ ਹੋਵੇ ਜਿੱਦਾਂ ਵੀ ਹੈਗਾ ਦੱਸਿਆ ਉਸ ਤਰੀਕੇ ਨਾਲ ਤੁਸੀਂ ਲੈ ਲੈਣਾ। ਇਹੀ ਵੀਡੀਓ ਸੀਗੀ, ਜੇ ਚੰਗੀ ਲੱਗੀ ਆ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।